ਪਾਠ ਕੀਤਾ ਹੈ। ਪਾਠ ਕਰਨ ਉਪਰੰਤ ਇਹ ਉਹਨੇ ਸੋਚਦਾ ਹੈ ਕਿ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਮਹਾਰਾਜ ਦੇ ਜਿਹੜੇ ਬਚਨ ਨੇ, ਉਹ ਝੂਠੇ ਨਹੀਂ ਹੋ ਸਕਦੇ। ਜਿਹੜੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਬਚਨ ਕੀਤੇ, ਬਾਬਾ ਬਸੈ ਗ੍ਰਾਮ ਬਕਾਲੇ, ਉਹ ਝੂਠੇ ਨਹੀਂ ਹੋ ਸਕਦੇ। ਇਹ ਕੀ ਕਹਿੰਦੇ ਹਨ? ਮਿਟਹਿ ਨਹੀਂ ਹੋਏ ਪਰ ਅਪਰੇ ਅਕੂਠੇ, ਹੋਰ ਸਾਰਾ ਕੁਝ ਉਲਟਾ ਪੁਲਟਾ ਹੋ ਸਕਦਾ। ਜੋ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਮਹਾਰਾਜ ਬਚਨ ਕਹਿ ਦਿੱਤੇ, ਉਹਨਾਂ ਦੇ ਬਚਨ ਝੂਠੇ ਨਹੀਂ ਹੋ ਸਕਦੇ। ਕੀ ਕਹਿੰਦਾ ਹੈ? ਕਹਿੰਦਾ ਹਵਾ ਚੱਲਣੋਂ ਬੰਦ ਹੋ ਜਾਵੇ। ਜਿਹੜਾ ਰਾਤ ਦਾ ਪਤੀ ਹੈ ਚੰਦਰਮਾ, ਉਹ ਸੂਰਜ ਦੀ ਤਰ੍ਹਾਂ ਲਾਲ ਲੋਹਾ ਲਾਖਾ ਹੋ ਜਾਵੇ, ਸੂਰਜ ਠੰਡਾ ਠਾਰ ਹੋ ਜਾਵੇ, ਹਵਾ ਰੁਕ ਜਾਵੇ, ਜਿਹੜਾ ਇਹ ਹਿਮਾਲਿਆ ਪਰਬਤ ਹੈ ਇਹ ਵੀ ਆਪਣੀ ਜਗ੍ਹਾ ਤੋਂ ਹੱਲ ਜਾਵੇ, ਚੱਲ ਪਵੇ, ਜ਼ਮੀਨ ਆ ਧਰਤੀ ਜਿਹੜੀ ਅਚਲ ਹੈ ਇਹ ਚੱਲ ਪਵੇ, ਸਮੁੰਦਰ ਦਾ ਪਾਣੀ।